ਚੱਲ ਯਾਰ ਚੱਲ ਗਏ, ਬੜਾ ਲੇਟ ਹੋਈ ਜਾਂਦੇ ਆ।
ਉਹ ਜਾਨਾ ਤਾਂ ਠੀਕ ਆ ਭਰਾਵਾ, ਕਦੋਂ ਚੱਕ ਲਏ? ਐਵੇਂ ਉਹ ਬੈਨ ਆ ਭਰਾਵਾ ਸਰਕਾਰ ਦੇ, ਐਵੇਂ ਅੰਦਰ ਕਰਾਏਗਾ ਯਾਰ।
ਕਿਉਂ ਲਾਉਣੇ ਆ?
ਸਪੈਦਾ ਕਦੋਂ ਦਾ ਬੈਨ ਹੈ?
ਕਿੱਥੇ ਆਈ ਬਈ ਖਬਰ ਇਹ? ਕੀ ਤੋਂ ਸੁਣਿਆ ਬਈ ਬੈਨ ਆ ਇਹ?
ਯਾਰ ਕਹੀ ਜਾਂਦੇ ਸਾਰੇ।
ਇਹ ਤੇਰੇ ਵਰਗੇ ਗਾਂਹ ਦੀ ਗਾਂਹ ਕਰੀ ਜਾਂਦੇ, ਕੋਈ ਬੈਨ ਨਹੀਂ ਬਈ।
ਤੇ ਫਿਰ ਯਾਰ ਲਾਉਂਦਾ ਕਿਉਂ ਨਹੀਂ?
ਆ ਭਲਾਈਆਂ ਵਾਲੇ ਐਵੇਂ ਨਹੀਂ ਇਹਨੇ ਰੱਖੀ ਬੈਠੇ ਇਹ।
ਕੀ ਬਸ ਚੱਕਰ ਕੀ ਆ ਫਿਰ ਇਹ?
ਸਰਕਾਰ ਨੇ ਬੈਨ ਨਹੀਂ ਕੀਤਾ, ਸਰਕਾਰ ਸਬਸਿਡੀ ਦਿੰਦੀ ਹੈ ਤੇ ਸਪੈਦਾਂ ਤੇ ਪਪੂਲਰਾਂ ਤੇ।
ਉਹ ਹੋਰ ਨਾ ਕਿਸੇ ਨੂੰ ਕਹਿ ਦੀ।
ਉਹ ਕਹਿ ਦੀ ਨਹੀਂ, ਆਪਦੇ ਤੂੰ ਵਣ ਵਿਭਾਗ ਨਾਲ ਸੰਪਰਕ ਕਰ, ਜੰਗਲਾਤ ਮਹਿਕਮੇ ਨਾਲ। ਇਹ ਤੇ ਸੱਤਰ ਤੋਂ ਅੱਸੀ ਰੁਪਏ ਇੱਕ ਬੂਟੇ ਤੇ ਮਿਲਦੇ ਆ, ਸਾਂਭ ਸੰਭਾਲ ਦੇ ਲਵਾਈ ਦੇ ਸਾਰਾ।
ਸੱਤਰ ਰੁਪਈਏ?
ਹਾਂ, ਇੱਕ ਬੂਟੇ ਤੇ। ਇਹ ਵਾਧੀ ਘਟਦੀ ਰਹਿੰਦੀ ਆ। ਸੈਂਟਰ ਗਵਰਨਮੈਂਟ ਦੀ ਵੀ ਸੀ ਪਹਿਲਾਂ, ਹੁਣ ਪੰਜਾਬ ਸਰਕਾਰ ਲਾਉਣ ਵਾਸਤੇ ਪੈਸੇ ਦਿੰਦੀ ਆ। ਬੈਨ ਨਹੀਂ ਇਹ, ਵੱਧ ਤੋਂ ਵੱਧ ਲਾਓ ਸਰਕਾਰ ਕਹਿੰਦੀ ਆ। ਤੇ
ਫਿਰ ਤਾਂ ਬਚਣਗੇ ਬੂਟੇ ਪਿੱਛੇ।
ਬਚਣਗੇ ਬਈ, ਫ੍ਰੀ ਲੱਗ ਜਾਣੇ ਆ ਤੇਰੇ ਇਹ।
ਹਾਂ,
ਤੈਨੂੰ ਸਾਰਾ ਖਰਚਾ ਸਰਕਾਰ ਨੇ ਦੇਣਾ ਤੇ ਜਿੱਦਣ ਪੈਸੇ ਵੱਟਣੇ ਪੰਜ ਸਾਲਾਂ ਨੂੰ, ਉਹ ਤੇਰੀ ਜੇਬ 'ਚ।
ਪੱਕੀ ਗੱਲ ਆ ਯਾਰ?
ਪੱਕੀ ਬਈ ਐਵੇਂ।
ਐਵੇਂ ਹੀ ਨਿੰਦੀ ਜਾਂਦੇ ਆ
ਇਹ ਹੋਰ ਵੀ ਗੱਲਾਂ ਅਗਲੀ ਵੀਡੀਓ 'ਚ ਕਰਾਂਗੇ। ਜਿਹੜਾ ਪਾਣੀ ਪੀਂਦਾ ਕੈਂਸਰ ਹੁੰਦਾ, ਉਹ ਆਪਾਂ ਗਾਂਹ ਵਾਲੀ ਵੀਡੀਓ 'ਚ ਦੱਸਾਂਗੇ।
ਚਲੋ ਭਰਾਵਾ ਚੱਲ ਕੇ ਚੱਕ ਲਿਆ ਤਾਂ ਲੈ ਕੇ ਘੇਰੇ ਤੇ ਆਪਾਂ।
ਇਹ ਤਾਂ ਨਹੀਂ ਬਾਈ, ਇਹਦਾ ਚੈੱਕ ਕਰਨੇ ਸੀ ਮੈਂ ਤਾਂ ਦੋ ਚਾਰ ਕਿੱਲੇ।